ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਜੇਮਸ ਕਲੀਅਰ ਦੁਆਰਾ ਲਿਖੀ ਗਈ ਕਿਤਾਬ Atomic habits ਵਿੱਚੋਂ ਇਸ ਦਾ ਬਾਰ੍ਹਵਾਂ ਭਾਗ ਸੁਣਨ ਜਾ ਰਹੇ ਹੋ। ਹੌਲੀ ਚੱਲੋ, ਪਰ ਪਿੱਛੇ ਵੱਲ ਨਹੀਂ। ਫਲੋਰੀਡਾ ਯੂਨੀਵਰਸਿਟੀ ਦੇ ਪ੍ਰੋਫੈਸਰ ਜੈਰੀ ਯੂਲਸਮੈਨ ਨੇ ਕਲਾਸ ਦੇ ਪਹਿਲੇ ਦਿਨ ਆਪਣੇ ਫਿਲਮ ਫੋਟੋਗ੍ਰਾਫੀ ਵਿਦਿਆਰਥੀਆਂ ਦੇ ਦੋ ਸਮੂਹ ਬਣਾ ਦਿੱਤੇ। ਉਹਨਾਂ ਨੇ ਦੱਸਿਆ ਕਿ ਕਲਾਸਰੂਮ ਵਿੱਚ ਖੱਬੇ ਪਾਸੇ ਬੈਠੇ ਵਿਦਿਆਰਥੀ ਗਿਣਤੀ ਸਮੂਹ ਵਿੱਚ ਹੋਣਗੇ। ਉਹਨਾਂ ਨੂੰ ਸਿਰਫ਼ ਕੀਤੇ ਗਏ ਕੰਮ ਦੀ ਗਿਣਤੀ ਦੇ ਹਿਸਾਬ ਨਾਲ ਹੀ ਗ੍ਰੇਡ ਦਿੱਤੇ ਜਾਣਗੇ। ਸਮੈਸਟਰ ਦੇ ਆਖਰੀ ਦਿਨ ਉਹ ਹਰੇਕ ਵਿਦਿਆਰਥੀ ਦੁਆਰਾ ਜਮ੍ਹਾਂ ਕਰਵਾਏ ਗਏ ਚਿੱਤਰਾਂ ਦੀ ਗਿਣਤੀ ਕਰਨਗੇ। ਸੌ ਚਿੱਤਰਾਂ ਨੂੰ ਏ ਗ੍ਰੇਡ ਮਿਲੇਗਾ, ਨੱਬੇ ਚਿੱਤਰਾਂ ਨੂੰ ਬੀ, ਅੱਸੀ ਚਿੱਤਰਾਂ ਨੂੰ ਸੀ ਆਦਿ। ਇਸ ਦੌਰਾਨ ਕਲਾਸਰੂਮ ਵਿੱਚ ਸੱਜੇ ਪਾਸੇ ਬੈਠੇ ਵਿਦਿਆਰਥੀ ਗੁਣਵੱਤਾ ਸਮੂਹ ਵਿੱਚ ਹੋਣਗੇ। ਉਹਨਾਂ ਨੂੰ ਕੰਮ ਦੀ ਉੱਤਮਤਾ ਦੇ ਆਧਾਰ 'ਤੇ ਗ੍ਰੇਡ ਦਿੱਤੇ ਜਾਣਗੇ। ਪੂਰੇ ਸਮੈਸਟਰ ਵਿੱਚ ਉਹਨਾਂ ਨੇ ਸਿਰਫ਼ ਇੱਕੋ ਚਿੱਤਰ ਬਣਾਉਣਾ ਹੈ, ਪਰ ਏ ਗ੍ਰੇਡ ਲੈਣ ਲਈ ਇਹ ਚਿੱਤਰ ਇੱਕ ਆਦਰਸ਼ ਚਿੱਤਰ ਹੋਣਾ ਚਾਹੀਦਾ ਸੀ। ਮਿਆਦ ਖ਼ਤਮ ਹੋਣ ਤੋਂ ਬਾਅਦ ਪ੍ਰੋਫੈਸਰ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਸਾਰੇ ਸਭ ਤੋਂ ਵਧੀਆ ਚਿੱਤਰ ਗਿਣਤੀ ਸਮੂਹ ਵਾਲਿਆਂ ਨੇ ਬਣਾਏ ਸਨ। ਸਮੈਸਟਰ ਦੌਰਾਨ ਵਿਦਿਆਰਥੀ ਫੋਟੋਆਂ ਖਿੱਚ ਰਹੇ ਸਨ, ਬਣਤਰ ਅਤੇ ਲਾਈਟਿੰਗ ਨਾਲ ਪ੍ਰਯੋਗ ਕਰ ਰਹੇ ਸਨ, ਡਾਰਕ ਰੂਮ ਵਿੱਚ ਵੱਖ-ਵੱਖ ਤਰਤੀਬਾਂ ਨੂੰ ਅਜ਼ਮਾ ਕੇ ਦੇਖ ਰਹੇ ਸਨ ਅਤੇ ਆਪਣੀਆਂ ਗਲਤੀਆਂ ਤੋਂ ਸਿੱਖ ਰਹੇ ਸਨ। ਸੈਂਕੜੇ ਫੋਟੋਆਂ ਖਿੱਚਣ ਦੀ ਪ੍ਰਕਿਰਿਆ ਵਿੱਚ ਉਹਨਾਂ ਨੇ ਆਪਣੇ ਹੁਨਰ ਨੂੰ ਤਰਾਸ਼ਿਆ। ਇਸ ਦੌਰਾਨ ਗੁਣਵੱਤਾ ਸਮੂਹ ਦੇ ਵਿਦਿਆਰਥੀ ਇੱਕ ਆਦਰਸ਼ ਚਿੱਤਰ ਬਾਰੇ ਹੀ ਸੋਚਦੇ ਰਹੇ। ਅੰਤ ਵਿੱਚ ਉਹਨਾਂ ਕੋਲ ਦਿਖਾਉਣ ਲਈ ਗੈਰ ਤਸਦੀਕਸ਼ੁਦਾ ਸਿਧਾਂਤਾਂ ਅਤੇ ਇੱਕ ਔਸਤ ਚਿੱਤਰ ਤੋਂ ਵੱਧ ਕੁਝ ਨਹੀਂ ਸੀ। ਬਦਲਾਅ ਦੀ ਸਰਵੋਤਮ ਯੋਜਨਾ ਲੱਭਣ ਦੀ ਕੋਸ਼ਿਸ਼ ਵਿੱਚ ਤੁਸੀਂ ਸੌਖਿਆਂ ਹੀ ਉਲਝ ਸਕਦੇ ਹੋ। ਵਜ਼ਨ ਘਟਾਉਣ ਦਾ ਸਭ ਤੋਂ ਤੇਜ਼ ਤਰੀਕਾ, ਵਧੀਆ ਸਰੀਰ ਬਣਾਉਣ ਦੀ ਸਰਵੋਤਮ ਯੋਜਨਾ, ਪਾਰਟ-ਟਾਈਮ ਕਾਰੋਬਾਰ ਦਾ ਆਦਰਸ਼ ਵਿਚਾਰ। ਅਸੀਂ ਸਰਵੋਤਮ ਨੀਤੀ ਲੱਭਣ ਦੇ ਚੱਕਰ ਵਿੱਚ ਇੰਨੀ ਜ਼ਿਆਦਾ ਦੇਰ ਤੱਕ ਸੋਚਦੇ ਰਹਿੰਦੇ ਹਾਂ ਕਿ ਅਸੀਂ ਕਦੇ ਕੰਮ ਸ਼ੁਰੂ ਹੀ ਨਹੀਂ ਕਰ ਪਾਉਂਦੇ। ਜਿਵੇਂ ਵਾਲਤੇਅਰ ਨੇ ਲਿਖਿਆ ਸੀ, "ਸਰਵੋਤਮ ਚੰਗੇ ਦਾ ਦੁਸ਼ਮਣ ਹੈ।" ਮੈਂ ਇਸ ਨੂੰ ਕੋਸ਼ਿਸ਼ ਅਤੇ ਕੰਮ ਦੇ ਵਿਚਾਲੇ ਦਾ ਫ਼ਰਕ ਕਹਿੰਦਾ ਹਾਂ। ਇਹ ਦੋਵੇਂ ਵਿਚਾਰ ਇੱਕੋ ਜਿਹੇ ਲੱਗਦੇ ਹਨ, ਪਰ ਇਹ ਇੱਕੋ ਜਿਹੇ ਨਹੀਂ ਹਨ। ਜਦੋਂ ਤੁਸੀਂ ਕੋਸ਼ਿਸ਼ ਕਰਦੇ ਹੋ ਤਾਂ ਤੁਸੀਂ ਯੋਜਨਾ ਬਣਾਉਂਦੇ ਹੋ, ਰਣਨੀਤੀ ਬਣਾਉਂਦੇ ਹੋ ਅਤੇ ਸਿੱਖਦੇ ਹੋ। ਇਹ ਸਾਰੀਆਂ ਗੱਲਾਂ ਚੰਗੀਆਂ ਹਨ।
ਪਰ ਇਹ ਗੱਲਾਂ ਕੋਈ ਨਤੀਜਾ ਪੈਦਾ ਨਹੀਂ ਕਰਦੀਆਂ। ਦੂਜੇ ਪਾਸੇ, ਕੰਮ ਵਰਤਾਅ ਦੀ ਇੱਕ ਅਜਿਹੀ ਕਿਸਮ ਹੈ ਜੋ ਹਮੇਸ਼ਾ ਨਤੀਜਾ ਦਿੰਦਾ ਹੈ। ਜੇਕਰ ਮੈਂ ਲੇਖ ਲਈ ਵੀਹ ਵਿਚਾਰਾਂ ਦਾ ਖਾਕਾ ਖਿੱਚਦਾ ਹਾਂ ਜੋ ਮੈਂ ਲਿਖਣਾ ਚਾਹੁੰਦਾ ਹਾਂ, ਤਾਂ ਇਹ ਇੱਕ ਕੋਸ਼ਿਸ਼ ਹੈ। ਜੇਕਰ ਮੈਂ ਬੈਠ ਕੇ ਇੱਕ ਲੇਖ ਲਿਖਦਾ ਹਾਂ, ਤਾਂ ਇਹ ਇੱਕ ਕੰਮ ਹੈ। ਜੇਕਰ ਮੈਂ ਇੱਕ ਵਧੀਆ ਡਾਈਟ ਪਲਾਨ ਲੱਭਦਿਆਂ ਇਸ ਬਾਰੇ ਕੁਝ ਕਿਤਾਬਾਂ ਪੜ੍ਹਦਾ ਹਾਂ, ਤਾਂ ਇਹ ਸਿਰਫ਼ ਕੋਸ਼ਿਸ਼ ਹੈ। ਜੇਕਰ ਮੈਂ ਸੱਚਮੁੱਚ ਵਧੀਆ ਭੋਜਨ ਖਾਂਦਾ ਹਾਂ, ਤਾਂ ਇਹ ਇੱਕ ਕੰਮ ਹੈ। ਕਈ ਵਾਰ ਕੋਸ਼ਿਸ਼ ਉਪਯੋਗੀ ਹੁੰਦੀ ਹੈ, ਪਰ ਇਹ ਖੁਦ ਹਮੇਸ਼ਾ ਹੀ ਨਤੀਜੇ ਪੈਦਾ ਨਹੀਂ ਕਰਦੀ। ਇਸ ਦੇ ਨਾਲ ਕੋਈ ਫ਼ਰਕ ਨਹੀਂ ਪੈਂਦਾ ਕਿ ਤੁਸੀਂ ਨਿੱਜੀ ਗੁਰੂ ਨਾਲ ਕਿੰਨੀ ਵਾਰ ਗੱਲ ਕਰਦੇ ਹੋ, ਇਸ ਕੋਸ਼ਿਸ਼ ਨਾਲ ਤੁਸੀਂ ਕਦੇ ਵੀ ਵਧੀਆ ਸਰੀਰ ਨਹੀਂ ਬਣਾ ਸਕਦੇ। ਸਿਰਫ਼ ਵਰਕਆਊਟ ਕਰਨ ਨਾਲ ਹੀ ਤੁਹਾਨੂੰ ਨਤੀਜਾ ਮਿਲੇਗਾ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਜੇਕਰ ਕੋਸ਼ਿਸ਼ ਨਾਲ ਨਤੀਜੇ ਨਹੀਂ ਮਿਲਦੇ ਹਨ ਤਾਂ ਅਸੀਂ ਇਹ ਕਰਦੇ ਕਿਉਂ ਹਾਂ? ਕਈ ਵਾਰ ਅਸੀਂ ਇਹ ਇਸ ਲਈ ਕਰਦੇ ਹਾਂ ਕਿਉਂਕਿ ਸਾਨੂੰ ਸੱਚਮੁੱਚ ਯੋਜਨਾ ਬਣਾਉਣ ਜਾਂ ਵੱਧ ਸਿੱਖਣ ਦੀ ਲੋੜ ਹੁੰਦੀ ਹੈ। ਪਰ ਜ਼ਿਆਦਾਤਰ ਮਾਮਲਿਆਂ ਵਿੱਚ, ਅਸੀਂ ਅਜਿਹਾ ਇਸ ਲਈ ਕਰਦੇ ਹਾਂ ਕਿਉਂਕਿ ਕੋਸ਼ਿਸ਼ ਸਾਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਅਸੀਂ ਪ੍ਰਗਤੀ ਕਰ ਰਹੇ ਹਾਂ ਅਤੇ ਅਸਫਲ ਹੋਣ ਦਾ ਜੋਖਮ ਵੀ ਨਹੀਂ ਹੈ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਆਲੋਚਨਾ ਤੋਂ ਬਚਣ ਵਿੱਚ ਮਾਹਰ ਹੁੰਦੇ ਹਨ। ਸਾਨੂੰ ਅਸਫਲ ਹੋਣਾ ਜਾਂ ਜਨਤਕ ਤੌਰ 'ਤੇ ਆਲੋਚਨਾ ਝੱਲਣਾ ਚੰਗਾ ਨਹੀਂ ਲੱਗਦਾ ਹੈ। ਇਸ ਲਈ ਅਸੀਂ ਉਹਨਾਂ ਸਥਿਤੀਆਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਆਲੋਚਨਾ ਵਗੈਰਾ ਹੋ ਸਕਦੀ ਹੈ। ਇਹੀ ਉਹ ਸਭ ਤੋਂ ਵੱਡਾ ਕਾਰਨ ਹੈ ਜਿਸਦੇ ਕਰਕੇ ਤੁਸੀਂ ਕੰਮ ਕਰਨ ਦੀ ਬਜਾਏ ਕੋਸ਼ਿਸ਼ ਵਿੱਚ ਉਲਝ ਜਾਂਦੇ ਹੋ। ਤੁਸੀਂ ਅਸਫਲਤਾ ਨੂੰ ਟਾਲਣਾ ਚਾਹੁੰਦੇ ਹੋ। ਕੋਸ਼ਿਸ਼ ਕਰਨਾ ਅਤੇ ਖੁਦ ਨੂੰ ਇਹ ਯਕੀਨ ਦਿਵਾਉਣਾ ਸੌਖਾ ਹੈ ਕਿ ਤੁਸੀਂ ਪ੍ਰਗਤੀ ਕਰ ਰਹੇ ਹੋ। ਤੁਸੀਂ ਸੋਚਦੇ ਹੋ, ਇਸ ਸਮੇਂ ਚਾਰ ਸੰਭਾਵਿਤ ਗਾਹਕਾਂ ਨਾਲ ਮੇਰੀ ਗੱਲਬਾਤ ਚੱਲ ਰਹੀ ਹੈ, ਸਭ ਕੁਝ ਠੀਕ ਹੈ, ਅਸੀਂ ਬਿਲਕੁਲ ਸਹੀ ਦਿਸ਼ਾ ਵਿੱਚ ਜਾ ਰਹੇ ਹਾਂ। ਜਾਂ ਮੈਂ ਜੋ ਕਿਤਾਬ ਲਿਖਣਾ ਚਾਹੁੰਦਾ ਹਾਂ ਉਸਦੇ ਲਈ ਮੈਨੂੰ ਕੁਝ ਨਵੇਂ ਵਿਚਾਰ ਸੁੱਝੇ ਹਨ, ਸਭ ਕੁਝ ਸਹੀ ਚੱਲ ਰਿਹਾ ਹੈ। ਕੋਸ਼ਿਸ਼ ਨਾਲ ਤੁਹਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਜਿਵੇਂ ਤੁਸੀਂ ਕੁਝ ਕਰ ਰਹੇ ਹੋ, ਪਰ ਸੱਚਾਈ ਇਹ ਹੈ ਕਿ ਤੁਸੀਂ ਕੁਝ ਨਹੀਂ ਕਰ ਰਹੇ, ਸਗੋਂ ਕੁਝ ਕਰਨ ਦੀ ਸਿਰਫ਼ ਤਿਆਰੀ ਕਰ ਰਹੇ ਹੋ। ਜਦੋਂ ਤਿਆਰੀ ਟਾਲ-ਮਟੋਲ ਦਾ ਰੂਪ ਧਾਰਨ ਕਰ ਲੈਂਦੀ ਹੈ, ਤਾਂ ਤੁਹਾਨੂੰ ਕੁਝ ਬਦਲਣ ਦੀ ਲੋੜ ਹੁੰਦੀ ਹੈ। ਸਿਰਫ਼ ਯੋਜਨਾ ਬਣਾਉਣਾ ਕਾਫ਼ੀ ਨਹੀਂ ਹੈ, ਤੁਹਾਨੂੰ ਅਭਿਆਸ ਵੀ ਕਰਨਾ ਪਵੇਗਾ। ਜੇਕਰ ਤੁਸੀਂ ਕਿਸੇ ਆਦਤ ਵਿੱਚ ਮਾਹਰ ਬਣਨਾ ਚਾਹੁੰਦੇ ਹੋ, ਤਾਂ ਆਦਰਸ਼ ਨਾਲ ਸ਼ੁਰੂ ਕਰਨ ਦੀ ਉਡੀਕ ਨਾ ਕਰੋ, ਸਗੋਂ ਉਸ ਆਦਤ ਨੂੰ ਸ਼ੁਰੂ ਕਰ ਦਿਓ ਅਤੇ ਦੁਹਰਾਉਂਦੇ ਰਹੋ।
ਤੁਹਾਨੂੰ ਕਿਸੇ ਨਵੀਂ ਆਦਤ ਦੇ ਹਰ ਵੇਰਵੇ ਨੂੰ ਤੈਅ ਕਰਨ ਦੀ ਲੋੜ ਨਹੀਂ ਹੈ। ਤੁਸੀਂ ਸਿਰਫ਼ ਇਸਦਾ ਅਭਿਆਸ ਕਰਨਾ ਹੈ। ਇਹ ਤੀਜੇ ਨਿਯਮ ਦਾ ਪਹਿਲਾ ਸਬਕ ਹੈ। ਤੁਹਾਨੂੰ ਸਿਰਫ਼ ਇਸਦਾ ਅਭਿਆਸ ਕਰਨ ਦੀ ਲੋੜ ਹੈ। ਕੋਈ ਨਵੀਂ ਆਦਤ ਪਾਉਣ ਵਿੱਚ ਦਰਅਸਲ ਕਿੰਨਾ ਸਮਾਂ ਲੱਗਦਾ ਹੈ? ਆਦਤਾਂ ਪਾਉਣਾ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਦੇ ਦੁਆਰਾ ਕੋਈ ਵਰਤਾਓ ਦੁਹਰਾਉਂਦੇ ਰਹਿਣ ਨਾਲ ਇਹ ਹੌਲੀ-ਹੌਲੀ ਵਧੇਰੇ ਸਵੈਚਾਲਿਤ ਬਣਦਾ ਜਾਂਦਾ ਹੈ। ਤੁਸੀਂ ਕਿਸੇ ਗਤੀਵਿਧੀ ਨੂੰ ਜਿੰਨੀ ਜ਼ਿਆਦਾ ਵਾਰ ਦੁਹਰਾਉਂਦੇ ਹੋ, ਓਨੀ ਹੀ ਛੇਤੀ
ਤੁਹਾਡੇ
ਦਿਮਾਗ ਦਾ ਢਾਂਚਾ ਬਦਲੇਗਾ ਅਤੇ ਤੁਹਾਨੂੰ ਉਸ ਗਤੀਵਿਧੀ ਵਿੱਚ ਸਮਰੱਥ ਬਣਾ ਦੇਵੇਗਾ। ਨਿਊਰੋਸਾਇੰਟਿਸਟ ਇਸ ਨੂੰ ਦੀਰਘ-ਕਾਲ ਸਮਰੱਥਾ ਵਿਸਤਾਰ ਆਖਦੇ ਹਨ, ਜੋ ਤਾਜ਼ਾ ਗਤੀਵਿਧੀਆਂ ਦੇ ਆਧਾਰ 'ਤੇ ਦਿਮਾਗ ਵਿੱਚ
ਨਿਊਰੋਨਸ
ਦੇ ਆਪਸੀ ਸੰਬੰਧ ਵੱਲ ਸੰਕੇਤ ਕਰਦਾ ਹੈ। ਹਰੇਕ ਦੁਹਰਾਅ ਤੋਂ ਬਾਅਦ ਕੋਸ਼ਾਣੂ ਤੋਂ ਕੋਸ਼ਾਣੂ ਸੰਕੇਤ ਬਿਹਤਰ ਬਣਦਾ ਹੈ ਅਤੇ ਨਿਊਰਲ ਸੰਬੰਧ ਵੀ ਕੱਸੇ ਜਾਂਦੇ ਹਨ। ਪਹਿਲੀ ਵਾਰ ਨਿਊਰੋਸਾਈਕੋਲੋਜਿਸਟ ਡੋਨਾਲਡ ਹੈਬ ਨੇ ਉੱਨੀ ਸੌ ਉਣੰਜਾ ਵਿੱਚ ਇਸ ਦਾ ਵਰਣਨ ਕੀਤਾ, ਜਿਸ ਕਰਕੇ ਇਸ ਨੂੰ ਹੈਬਸ ਲਾਅ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਜੋ ਨਿਊਰੋਨਸ ਮਿਲ ਕੇ ਕੰਮ ਕਰਦੇ ਹਨ, ਉਹ ਜੁੜ ਕੇ ਮਜ਼ਬੂਤ ਬਣਦੇ ਹਨ। ਆਦਤਾਂ ਨੂੰ ਵਾਰ-ਵਾਰ ਦੁਹਰਾਉਣ ਨਾਲ ਦਿਮਾਗ ਵਿੱਚ ਸਪੱਸ਼ਟ ਭੌਤਿਕ ਬਦਲਾਅ ਹੁੰਦੇ ਹਨ। ਸੰਗੀਤਕਾਰਾਂ ਦਾ ਸੇਰੀਬਲਮ, ਜੋ ਗਿਟਾਰ ਦੀ ਤਾਰ ਖਿੱਚਣਾ ਜਾਂ ਵਾਇਲਨ ਦਾ ਬੋ ਖਿੱਚਣ ਵਰਗੀਆਂ ਸਰੀਰਕ ਗਤੀਵਿਧੀਆਂ ਲਈ ਬੇਹੱਦ ਮਹੱਤਵਪੂਰਨ ਹੁੰਦਾ ਹੈ, ਗੈਰ-ਸੰਗੀਤਕਾਰਾਂ ਦੀ ਤੁਲਨਾ ਵਿੱਚ ਜ਼ਿਆਦਾ ਵੱਡਾ ਹੁੰਦਾ ਹੈ। ਗਣਿਤ ਸ਼ਾਸਤਰੀਆਂ ਦੇ ਇਨਫੀਰੀਅਰ ਪੇਰੀਏਟਲ ਲੋਬਿਊਲ ਵਿੱਚ ਗ੍ਰੇ ਮੈਟਰ ਵੱਧ ਹੁੰਦਾ ਹੈ, ਜੋ ਗਣਨਾ ਵਿੱਚ ਮੁੱਖ ਭੂਮਿਕਾ ਨਿਭਾਉਂਦਾ
ਹੈ। ਇਹ ਆਕਾਰ ਕਿੰਨਾ ਜ਼ਿਆਦਾ ਹੋਵੇਗਾ?
ਇਸ ਦਾ ਸਿੱਧਾ ਸੰਬੰਧ ਇਸ ਖੇਤਰ ਵਿੱਚ ਬਿਤਾਏ ਗਏ ਸਮੇਂ ਦੀ ਮਾਤਰਾ ਨਾਲ ਹੁੰਦਾ ਹੈ। ਕੋਈ ਗਣਿਤ ਸ਼ਾਸਤਰੀ ਜਿੰਨਾ ਜ਼ਿਆਦਾ ਪੁਰਾਣਾ ਅਤੇ ਤਜਰਬੇਕਾਰ ਹੁੰਦਾ ਹੈ, ਗ੍ਰੇ ਮੈਟਰ ਓਨਾ ਹੀ ਜ਼ਿਆਦਾ ਵਧਦਾ ਹੈ। ਜਦੋਂ ਵਿਗਿਆਨੀਆਂ ਨੇ ਲੰਡਨ ਵਿੱਚ ਟੈਕਸੀ ਡਰਾਈਵਰਾਂ ਦੇ ਦਿਮਾਗਾਂ ਦਾ ਵਿਸ਼ਲੇਸ਼ਣ ਕੀਤਾ ਤਾਂ ਪਤਾ ਲੱਗਾ ਕਿ ਉਨ੍ਹਾਂ ਦਾ ਹਿੱਪੋਕੈਂਪਸ, ਦਿਮਾਗ ਦਾ ਉਹ ਖੇਤਰ ਜੋ ਸਥਾਨਕ ਸਮ੍ਰਿਤੀ ਵਿੱਚ ਸ਼ਾਮਲ ਹੁੰਦਾ ਹੈ, ਦੂਜੇ ਲੋਕਾਂ ਦੇ ਮੁਕਾਬਲੇ ਜ਼ਿਆਦਾ ਵੱਡਾ ਸੀ। ਇਸ ਤੋਂ ਵੀ ਜ਼ਿਆਦਾ ਆਕਰਸ਼ਕ ਗੱਲ ਇਹ ਸੀ ਕਿ ਸੇਵਾ-ਮੁਕਤ ਹੋਣ ਤੋਂ ਬਾਅਦ ਡਰਾਈਵਰ ਦੇ ਹਿੱਪੋਕੈਂਪਸ ਦਾ ਆਕਾਰ ਘੱਟ ਜਾਂਦਾ ਸੀ। ਜਿਵੇਂ ਨਿਯਮਤ ਰੂਪ ਵਿੱਚ ਵਜ਼ਨ ਚੁੱਕਣ ਨਾਲ ਸਰੀਰ ਦੀਆਂ ਮਾਸਪੇਸ਼ੀਆਂ ਪ੍ਰਤੀਕਿਰਿਆ ਦਿੰਦੀਆਂ ਹਨ, ਉਸੇ ਤਰ੍ਹਾਂ ਦਿਮਾਗ ਦੇ ਖੇਤਰਾਂ ਨਾਲ ਵੀ ਹੁੰਦਾ ਹੈ। ਜਦੋਂ ਦਿਮਾਗ ਦੇ ਇਹਨਾਂ
ਕੁਝ ਖੇਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ।
ਉਹਨਾਂ ਦੀ ਯੋਗਤਾ ਵਧਦੀ ਹੈ ਅਤੇ ਵਰਤੋਂ ਨਾ ਕਰਨ ਨਾਲ ਇਹ ਕਮਜ਼ੋਰ ਹੋ ਜਾਂਦੀ ਹੈ। ਸਪੱਸ਼ਟ ਹੈ, ਆਦਤਾਂ ਨੂੰ ਸਥਾਪਿਤ ਕਰਨ ਵਿੱਚ ਵਰਤਾਅ ਨੂੰ ਵਾਰ-ਵਾਰ ਦੁਹਰਾਉਣਾ ਬੇਹੱਦ ਮਹੱਤਵਪੂਰਨ ਹੁੰਦਾ ਹੈ।
ਇਸ ਸੱਚਾਈ ਨੂੰ ਨਿਊਰੋਸਾਇੰਟਿਸਟਸ ਦੀ ਆਮਦ ਤੋਂ
ਬਹੁਤ ਪਹਿਲਾਂ ਹੀ ਪਛਾਣਿਆ ਜਾ ਚੁੱਕਾ ਸੀ। ਅਠਾਰਾਂ ਸੌ ਸੱਠ ਵਿੱਚ ਅੰਗਰੇਜ਼ ਦਾਰਸ਼ਨਿਕ ਜਾਰਜ ਐਚ. ਲੂਇਸ ਨੇ ਕਿਹਾ ਸੀ, "ਨਵੀਂ ਭਾਸ਼ਾ ਬੋਲਣ, ਕਿਸੇ ਸੰਗੀਤ ਯੰਤਰ ਨੂੰ ਵਜਾਉਣ ਜਾਂ ਨਵੀਆਂ ਗਤੀਵਿਧੀਆਂ ਨੂੰ ਕਰਨ ਵਿੱਚ ਭਾਰੀ ਮੁਸ਼ਕਲ ਮਹਿਸੂਸ ਕੀਤੀ ਜਾਂਦੀ ਹੈ ਕਿਉਂਕਿ ਅਹਿਸਾਸ ਦੇ ਗੁਜ਼ਰਨ ਦੇ ਮਾਰਗ ਹੁਣ ਤੱਕ ਨਹੀਂ ਬਣੇ ਹਨ।"
ਪਰ ਵਾਰ-ਵਾਰ ਦੁਹਰਾਉਣ ਨਾਲ ਮਾਰਗ ਬਣ ਜਾਂਦਾ ਹੈ ਅਤੇ ਇਹ ਮੁਸ਼ਕਲ ਦੂਰ ਹੋ ਜਾਂਦੀ ਹੈ।
ਗਤੀਵਿਧੀਆਂ ਇੰਨੀਆਂ ਸਵੈ-ਚਾਲਿਤ ਹੋ ਜਾਂਦੀਆਂ ਹਨ ਕਿ ਉਹਨਾਂ ਨੂੰ ਬਿਨਾਂ ਕਿਸੇ ਚੇਤਨ ਵਿਚਾਰ ਦੇ ਵੀ ਕੀਤਾ ਜਾ ਸਕਦਾ ਹੈ। ਸਹਿਜ-ਬੋਧ ਅਤੇ ਵਿਗਿਆਨਕ ਸਬੂਤ ਦੋਵੇਂ ਇਸ ਗੱਲ ਦੀ ਤਸਦੀਕ ਕਰਦੇ ਹਨ, ਦੁਹਰਾਅ ਬਦਲਾਅ ਦਾ ਰੂਪ ਹੈ। ਹਰ ਵਾਰ ਜਦੋਂ ਤੁਸੀਂ ਕਿਸੇ ਕੰਮ ਨੂੰ ਦੁਹਰਾਉਂਦੇ ਹੋ, ਤਾਂ ਹਰ ਵਾਰ ਤੁਸੀਂ ਉਸ ਆਦਤ ਦੇ ਨਾਲ ਜੁੜੇ ਇੱਕ ਖਾਸ ਨਿਊਰਲ ਸਰਕਟ ਨੂੰ ਸਰਗਰਮ ਕਰ ਰਹੇ ਹੋ। ਇਸ ਦਾ ਮਤਲਬ ਹੈ ਕਿ ਅਭਿਆਸ ਕਰਨਾ ਉਹਨਾਂ ਸਭ ਤੋਂ ਮਹੱਤਵਪੂਰਨ ਕਦਮਾਂ ਵਿੱਚੋਂ ਇੱਕ ਹੈ ਜੋ ਤੁਸੀਂ ਕਿਸੇ ਨਵੀਂ ਆਦਤ ਨੂੰ ਬਣਾਉਣ ਲਈ ਕਰ ਸਕਦੇ ਹੋ। ਇਹੀ ਕਾਰਨ ਸੀ ਕਿ ਜਿਨ੍ਹਾਂ ਵਿਦਿਆਰਥੀਆਂ ਨੇ ਹਜ਼ਾਰਾਂ ਫੋਟੋਆਂ ਖਿੱਚੀਆਂ, ਉਹਨਾਂ ਦੇ ਹੁਨਰ ਵਿੱਚ ਸੁਧਾਰ ਹੋਇਆ, ਜਦਕਿ ਜਿਨ੍ਹਾਂ ਵਿਦਿਆਰਥੀਆਂ ਨੇ ਆਦਰਸ਼ ਫੋਟੋਆਂ ਬਾਰੇ ਸਿਰਫ਼ ਸਿਧਾਂਤ ਪੜ੍ਹੇ ਜਾਂ ਲਿਖੇ, ਉਹਨਾਂ ਦੇ ਹੁਨਰ ਵਿੱਚ ਕੋਈ ਸੁਧਾਰ ਨਹੀਂ ਹੋਇਆ। ਇੱਕ ਸਮੂਹ ਸਰਗਰਮ ਅਭਿਆਸ ਨਾਲ ਜੁੜਿਆ ਹੋਇਆ ਸੀ, ਜਦਕਿ ਦੂਜਾ ਸਮੂਹ ਉਦਾਸੀਨ ਸਿੱਖਣ ਪ੍ਰਕਿਰਿਆ ਵਿੱਚ ਹੀ ਲੱਗਿਆ ਰਿਹਾ। ਇੱਕ ਸਮੂਹ ਸਰਗਰਮ ਰਿਹਾ, ਜਦਕਿ ਦੂਜਾ ਸਮੂਹ ਸਿਰਫ਼ ਕੋਸ਼ਿਸ਼ ਹੀ ਕਰਦਾ ਰਿਹਾ। ਸਾਰੀਆਂ ਆਦਤਾਂ ਯਤਨਾਂ ਭਰੇ ਅਭਿਆਸ ਤੋਂ ਸਵੈ-ਚਾਲਿਤ ਵਰਤਾਅ ਤੱਕ ਸਮਾਨ ਟ੍ਰੈਜੈਕਟਰੀ, ਭਾਵ ਗਤੀ ਮਾਰਗ ਵਿੱਚ ਚੱਲਦੀਆਂ ਹਨ ਤੇ ਇਸ ਪ੍ਰਕਿਰਿਆ ਨੂੰ ਆਟੋਮੈਟਿਸਿਟੀ, ਭਾਵ ਸਵੈ-ਚਾਲਕਤਾ ਕਿਹਾ ਜਾਂਦਾ ਹੈ।
ਆਟੋਮੈਟਿਸਿਟੀ ਹਰ ਕਦਮ
ਬਾਰੇ ਸੋਚੇ ਬਿਨਾਂ ਵਰਤਾਅ ਕਰਨ ਦੀ ਸਮਰੱਥਾ ਹੈ ਤੇ ਇਹ ਉਦੋਂ ਹੁੰਦਾ ਹੈ ਜਦੋਂ ਗੈਰ-ਚੇਤੰਨ ਮਨ ਵਾਗਡੋਰ ਸੰਭਾਲ ਲੈਂਦਾ ਹੈ। ਇਹ ਕੁਝ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ।
ਆਦਤ ਦੀ ਰੇਖਾ।
ਚਿੱਤਰ ਨੰਬਰ ਗਿਆਰਾਂ। ਸ਼ੁਰੂਆਤ ਵਿੱਚ ਬਿੰਦੂ ਏ ਉੱਤੇ ਕਿਸੇ ਆਦਤ ਨੂੰ ਅਮਲ ਵਿੱਚ ਲਿਆਉਣ ਲਈ ਕਾਫ਼ੀ ਕੋਸ਼ਿਸ਼ ਅਤੇ ਇਕਾਗਰਤਾ ਦੀ ਲੋੜ ਹੁੰਦੀ ਹੈ। ਕੁਝ ਦੁਹਰਾਵਾਂ ਤੋਂ ਬਾਅਦ ਬਿੰਦੂ ਬੀ ਉੱਤੇ ਇਹ ਸੌਖਾ ਹੋ ਜਾਂਦਾ ਹੈ, ਪਰ ਹੁਣ ਵੀ ਇਸ ਵਿੱਚ ਕੁਝ ਚੇਤੰਨ ਧਿਆਨ ਦੀ ਲੋੜ ਹੁੰਦੀ ਹੈ। ਉਚਿਤ ਅਭਿਆਸ ਤੋਂ ਬਾਅਦ ਬਿੰਦੂ ਸੀ ਉੱਤੇ ਆਦਤ ਚੇਤੰਨ ਘੱਟ, ਸਵੈ-ਚਾਲਿਤ ਵੱਧ ਬਣ ਜਾਂਦੀ ਹੈ। ਇਸ ਦੇ ਲਈ ਆਦਤ ਦੀ ਰੇਖਾ ਤੋਂ ਪਾਰ ਉਹ ਕੰਮ ਬਿਨਾਂ ਸੋਚੇ ਵੀ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਇੱਕ ਨਵੀਂ ਆਦਤ ਜਨਮ ਲੈ ਲੈਂਦੀ ਹੈ।
ਅਗਲੇ ਪੰਨੇ ਉੱਤੇ ਤੁਸੀਂ ਦੇਖੋਗੇ ਕਿ ਇਹ ਕਿਸ ਤਰ੍ਹਾਂ ਦਿਖਦਾ ਹੈ ਜਦੋਂ ਖੋਜਾਰਥੀਆਂ ਨੇ ਹਰ ਦਿਨ ਦਸ ਮਿੰਟ ਪੈਦਲ ਚੱਲਣ ਵਰਗੀ ਵਾਸਤਵਿਕ ਆਦਤ ਦੇ ਮਾਮਲੇ ਵਿੱਚ ਆਟੋਮੈਟਿਸਿਟੀ ਦੇ ਪੱਧਰ ਦੀ ਜਾਂਚ ਕੀਤੀ। ਇਹਨਾਂ ਚਾਰਟਾਂ ਨੂੰ ਵਿਗਿਆਨੀ ਸਿੱਖਣ ਦੇ ਵਕਰ ਆਖਦੇ ਹਨ।
ਅਤੇ ਇਹ ਵਰਤਾਅ ਤਬਦੀਲੀ ਦੇ ਮਹੱਤਵਪੂਰਨ ਸੱਚ ਨੂੰ ਸਾਹਮਣੇ ਲਿਆਉਂਦੇ ਹਨ: ਆਦਤਾਂ ਸਮੇਂ ਦੇ ਨਾਲ ਨਹੀਂ, ਸਗੋਂ ਦੁਹਰਾਅ ਦੇ ਕਾਰਨ ਬਣਦੀਆਂ ਹਨ। ਹਰ ਦਿਨ ਦਸ ਮਿੰਟ ਪੈਦਲ ਚੱਲਣਾ। ਚਿੱਤਰ ਨੰਬਰ ਬਾਰਾਂ। ਇਹ ਗ੍ਰਾਫ਼ ਇੱਕ ਅਜਿਹੇ ਵਿਅਕਤੀ ਬਾਰੇ ਦਰਸਾਉਂਦਾ ਹੈ ਜਿਸ ਨੇ ਹਰ ਦਿਨ ਸਵੇਰ ਦੇ ਭੋਜਨ ਤੋਂ ਬਾਅਦ ਦਸ ਮਿੰਟ ਤੱਕ ਪੈਦਲ ਚੱਲਣ ਦੀ ਆਦਤ ਬਣਾਈ। ਗੌਰ ਕਰੋ ਕਿ ਜਿਉਂ-ਜਿਉਂ ਦੁਹਰਾਵਾਂ ਦੀ ਗਿਣਤੀ ਵਧਦੀ ਗਈ, ਆਟੋਮੈਟਿਸਿਟੀ ਵੀ ਆਪਣੇ ਆਪ ਹੀ ਵਧਦੀ ਗਈ, ਜਦੋਂ ਤੱਕ ਕਿ ਵਰਤਾਅ ਸਹਿਜ ਅਤੇ ਸਵੈਚਾਲਿਤ ਨਹੀਂ ਹੋ ਗਿਆ। ਮੈਂ ਇੱਕ ਬਹੁਤ ਆਮ ਪ੍ਰਸ਼ਨ ਸੁਣਦਾ ਹਾਂ, "ਕੋਈ ਨਵੀਂ ਆਦਤ ਪਾਉਣ ਵਿੱਚ ਕਿੰਨਾ ਕੁ ਸਮਾਂ ਲੱਗਦਾ ਹੈ?" ਪਰ ਲੋਕਾਂ ਨੂੰ ਅਸਲ ਵਿੱਚ ਇਹ ਪ੍ਰਸ਼ਨ ਪੁੱਛਣਾ ਚਾਹੀਦਾ ਹੈ।
ਕੋਈ ਨਵੀਂ ਆਦਤ ਪਾਉਣ ਲਈ ਉਸ ਵਰਤਾਅ ਨੂੰ ਕਿੰਨੀ ਵਾਰ ਦੁਹਰਾਉਣ ਦੀ ਲੋੜ ਹੁੰਦੀ ਹੈ? ਮਤਲਬ।
ਕਿਸੇ ਆਦਤ ਨੂੰ ਸਵੈਚਾਲਿਤ ਬਣਾਉਣ ਲਈ ਉਸਨੂੰ ਕਿੰਨੀ ਵਾਰ ਦੁਹਰਾਉਣਾ ਜ਼ਰੂਰੀ ਹੁੰਦਾ ਹੈ। ਆਦਤ ਪਾਉਣ ਦੇ ਮਾਮਲੇ ਵਿੱਚ ਸਮੇਂ ਦੇ ਸੰਦਰਭ ਵਿੱਚ ਕੋਈ ਜਾਦੂਈ ਚੀਜ਼ ਨਹੀਂ ਹੁੰਦੀ। ਇਹ ਮਾਇਨੇ ਨਹੀਂ ਰੱਖਦਾ ਕਿ ਕੋਈ ਆਦਤ ਪਾਉਣ ਵਿੱਚ ਇੱਕੀ ਦਿਨ ਲੱਗਦੇ ਹਨ ਜਾਂ ਤੀਹ ਦਿਨ ਲੱਗਦੇ ਹਨ ਜਾਂ ਤਿੰਨ ਸੌ ਦਿਨ ਲੱਗਦੇ ਹਨ। ਮਾਇਨੇ ਇਹ ਰੱਖਦਾ ਹੈ ਕਿ ਤੁਸੀਂ ਉਸ ਵਰਤਾਅ ਨੂੰ ਕਿੰਨਾ ਜ਼ਿਆਦਾ ਕਰ ਰਹੇ ਹੋ। ਤੁਸੀਂ ਕੋਈ ਵਰਤਾਅ ਜਾਂ ਕੰਮ ਤੀਹ ਦਿਨਾਂ ਵਿੱਚ ਦੋ ਵਾਰ ਵੀ ਕਰ ਸਕਦੇ ਹੋ ਜਾਂ ਦੋ ਸੌ ਵਾਰ ਵੀ। ਦੁਹਰਾਅ ਨਾਲ ਹੀ ਸਾਰਾ ਫ਼ਰਕ ਪੈਂਦਾ ਹੈ। ਤੁਹਾਡੀਆਂ ਵਰਤਮਾਨ ਆਦਤਾਂ ਸੈਂਕੜੇ ਜਾਂ ਸੰਭਵ ਹੈ ਕਿ ਹਜ਼ਾਰਾਂ ਦੁਹਰਾਵਾਂ ਤੋਂ ਬਾਅਦ ਅੰਦਰ
ਵਸੀਆਂ ਹਨ।
ਨਵੀਆਂ ਆਦਤਾਂ ਨੂੰ ਵੀ ਇੰਨੀ ਹੀ ਵਾਰ ਦੁਹਰਾਉਣ ਦੀ ਲੋੜ ਹੁੰਦੀ ਹੈ।
ਤੁਹਾਨੂੰ ਉਚਿਤ ਸਫਲ ਯਤਨ ਕਰਨੇ ਪੈਂਦੇ ਹਨ ਜਦੋਂ ਤੱਕ ਕਿ ਵਰਤਾਅ ਤੁਹਾਡੇ ਦਿਮਾਗ਼ ਵਿੱਚ ਦ੍ਰਿੜ੍ਹਤਾ ਨਾਲ ਨਹੀਂ ਬੈਠ ਜਾਂਦਾ ਅਤੇ ਤੁਸੀਂ ਆਦਤ ਦੀ ਰੇਖਾ ਨੂੰ ਪਾਰ ਨਹੀਂ ਕਰ ਲੈਂਦੇ। ਅਭਿਆਸ ਦੇ ਸੰਦਰਭ ਵਿੱਚ, ਦਰਅਸਲ ਇਹ ਮਾਇਨੇ ਨਹੀਂ ਰੱਖਦਾ ਕਿ ਕਿਸੇ ਆਦਤ ਨੂੰ ਸਵੈ-ਚਾਲਿਤ ਬਣਨ ਵਿੱਚ ਕਿੰਨਾ ਸਮਾਂ ਲੱਗਦਾ ਹੈ। ਮਾਇਨੇ ਤਾਂ ਇਹ ਰੱਖਦਾ ਹੈ ਕਿ ਤੁਸੀਂ ਉਹ ਕੰਮ ਵਾਰ-ਵਾਰ ਕਰਦੇ ਹੋ ਜਿਨ੍ਹਾਂ ਦੀ ਲੋੜ ਤੁਹਾਨੂੰ ਤਰੱਕੀ ਕਰਨ ਲਈ ਹੁੰਦੀ ਹੈ। ਫਿਰ ਕੋਈ ਕੰਮ ਪੂਰੀ ਤਰ੍ਹਾਂ ਸਵੈ-ਚਾਲਿਤ ਹੈ ਜਾਂ ਨਹੀਂ, ਇਸ ਗੱਲ ਨਾਲ ਕੋਈ ਫ਼ਰਕ ਨਹੀਂ ਪੈਂਦਾ। ਕਿਸੇ ਆਦਤ ਨੂੰ ਪਾਉਣ ਲਈ ਤੁਹਾਨੂੰ ਇਸਦਾ ਅਭਿਆਸ ਕਰਨ ਦੀ ਲੋੜ ਹੁੰਦੀ ਹੈ। ਉਸ ਅਭਿਆਸ ਨੂੰ ਕਰਨ ਦਾ ਸਭ ਤੋਂ ਅਸਰਦਾਰ ਤਰੀਕਾ ਵਰਤਾਅ ਤਬਦੀਲੀ ਦੇ ਤੀਜੇ ਨਿਯਮ ਦੀ ਪਾਲਣਾ ਕਰਨਾ ਹੈ। ਇਸ ਨੂੰ ਸੌਖਾ ਬਣਾਓ। ਆਉਣ ਵਾਲੇ ਪਾਠਾਂ ਵਿੱਚ ਇਹ ਦੱਸਿਆ ਜਾਵੇਗਾ ਕਿ ਇਹ ਕੰਮ ਕਿਵੇਂ ਕਰਨਾ ਹੈ। ਅਧਿਆਇ ਸਾਰ। ਨੰਬਰ ਇੱਕ, ਵਰਤਾਅ ਤਬਦੀਲੀ ਦਾ ਤੀਜਾ ਨਿਯਮ ਹੈ ਇਸ ਨੂੰ ਸੌਖਾ ਬਣਾਓ। ਨੰਬਰ ਦੋ, ਯੋਜਨਾ ਨਹੀਂ ਸਗੋਂ ਅਭਿਆਸ ਸਿੱਖਣ ਦਾ ਸਭ ਤੋਂ ਅਸਰਦਾਰ ਰੂਪ ਹੈ। ਨੰਬਰ ਤਿੰਨ, ਕੋਸ਼ਿਸ਼ ਕਰਨ ਉੱਤੇ ਨਹੀਂ ਸਗੋਂ ਕੰਮ ਕਰਨ ਉੱਤੇ ਧਿਆਨ ਕੇਂਦਰਿਤ ਕਰੋ। ਨੰਬਰ ਚਾਰ, ਆਦਤਾਂ ਪਾਉਣਾ ਉਹ ਪ੍ਰਕਿਰਿਆ ਹੈ ਜਿਸ ਦੇ ਦੁਆਰਾ ਕੋਈ ਵਰਤਾਅ ਦੁਹਰਾਅ ਦੇ ਰਾਹੀਂ ਸਿਲਸਿਲੇਵਾਰ ਜ਼ਿਆਦਾ ਸਵੈ-ਚਾਲਿਤ ਬਣਦਾ ਹੈ। ਨੰਬਰ ਪੰਜ, ਇਹ ਇੰਨਾ ਮਹੱਤਵਪੂਰਨ ਨਹੀਂ ਹੈ ਕਿ ਤੁਸੀਂ ਕਿਸੇ ਆਦਤ ਨੂੰ ਕਿੰਨੇ ਸਮੇਂ ਤੋਂ ਕਰ ਰਹੇ ਹੋ, ਇਸ ਤੋਂ ਵੱਧ ਮਹੱਤਵਪੂਰਨ ਇਹ ਹੈ ਕਿ ਤੁਸੀਂ ਉਸ ਆਦਤ ਨੂੰ ਕਿੰਨੇ ਵਾਰ ਕੀਤਾ ਹੈ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।